ਤੇ ਇੱਕ ਭਾਈ, ਚੰਡੀਗੜ੍ਹ ਤੇ ਤੁਹਾਨੂੰ ਸੀਟ ਮਿਲੀ ਹੈ, ਚੰਡੀਗੜ੍ਹ ਬਹੁਤ ਸਾਫ਼ ਸੁਥਰਾ ਮੰਨਿਆ ਜਾਂਦਾ ਹੈ, ਤੇ ਤੁਸੀਂ ਲੋਕਾਂ ਵਾਸਤੇ ਕੀ ਕਰੋਗੇ ਚੰਡੀਗੜ੍ਹ ਜੇ ਤੁਸੀਂ ਜਿੱਤ ਕੇ ਆਉਂਦੇ ਹੋ?
ਤੇ ਚੰਡੀਗੜ੍ਹ ਦੇ ਉਦੋਂ ਦੀ ਅੰਗਰੇਜ਼ੀ ਲਾਗੂ ਕਰੀ ਹੋਈ ਹੈ, ਕਿਹੜਾ ਇੱਥੇ ਅੰਗਰੇਜ਼ ਦਾ ਪੁੱਤ ਹੈ ਜੀ? ਇਸ ਕਰਕੇ ਪੰਜਾਬੀ ਮਾਂ ਬੋਲੀ ਦਾ ਪੁੱਤ ਹਾਂ, ਪੰਜਾਬੀ ਮਾਂ ਬੋਲੀ ਵਾਸਤੇ ਡਟ ਕੇ ਪੰਜਾਬੀ ਮਾਂ ਬੋਲੀ ਦੇ ਨਾਲ ਖੜਾਂਗਾ, ਪਿੰਡਾਂ ਵਾਲਿਆਂ ਦੇ ਨਾਲ ਖੜਾਂਗਾ। ਜਿਹੜਾ ਨੁਮਾਇੰਦਾ ਇੱਥੋਂ ਜਾਂਦਾ ਹੈ, ਉਹ ਚੰਡੀਗੜ੍ਹ ਦੀ ਗੱਲ ਹੀ ਨਹੀਂ ਕਰਦਾ ਉੱਥੇ ਜਾ ਕੇ। ਮੈਂ ਚੰਡੀਗੜ੍ਹ ਦੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਜਿਹੜਾ ਇਸ ਵਾਰ ਦਾ ਇਲੈਕਸ਼ਨ ਹੈ, ਇਹਨੂੰ ਜਿਹੜਾ ਹੈਗਾ ਕੇਂਦਰ ਦਾ ਨਾਂ ਬਣਾ ਕੇ ਤੁਸੀਂ ਚੰਡੀਗੜ੍ਹ ਨੂੰ ਦੇਖ ਕੇ ਇਹਨੂੰ ਵੋਟ ਪਾਉਣ ਦੀ ਲੋੜ ਹੈ, ਜਿਹੜਾ ਤੁਹਾਡੀ ਗੱਲ ਕਰਦਾ। ਕਿ ਜਿਹੜਾ ਮੈਂ ਮੇਰੀ ਮੇਰਾ ਸ਼ਹਿਰ ਦੀ ਐਮਪੀ, ਅਸੀਂ ਜੇ ਪਾਰਟੀ ਦੀ ਐਮਪੀ ਹੈ ਤਾਂ ਅਸੀਂ ਉਹ ਤੋਂ ਕੰਮ ਲਈਏ। ਇਹ ਕੇਂਦਰੀ ਮੰਤਰੀਆਂ ਨਾਲ ਘੁੰਮਦੇ ਤਾਂ ਹੈਗੇ, ਫੋਟੋਆਂ ਤਾਂ ਖਿਚਾਉਂਦੇ, ਪਰ ਕੰਮ ਨਹੀਂ ਕਰਦੇ। ਪਿਆਰ ਨਾਲ ਲੋਕਾਂ ਨੂੰ ਜਿੱਤਿਆ ਜਾ ਸਕਦਾ ਹੈ। ਪ੍ਰਕਿਰਤੀ ਦਾ ਅਸੂਲ ਹੈ, ਜਿੰਨਾ ਦਬਾਉਂਗੇ ਉਨਾ ਹੀ, ਸਪਰਿੰਗ ਵਾਲਾ ਕੰਮ ਹੈ, ਜਿੰਨਾ ਦਬਾਉਂਗੇ ਉਨਾ ਹੀ ਉੱਭਰੇਗਾ।
ਤੁਹਾਨੂੰ ਲੱਗਦਾ ਹੈ ਕਿ ਬੀਜੇਪੀ ਚਾਰ ਸੌ ਪਾਰ ਜਾਊ?
ਜੇ ਚਾਰ ਸੌ ਪਾਰ ਜਾਂਦੀ ਹੁੰਦੀ ਤਾਂ ਇਹ ਹਾਲਾਤ ਤਾਂ ਨਾ ਹੁੰਦੇ। ਬਹੁਤ ਸਾਰੇ ਪਾਲਿਸੀ ਮੈਟਰ ਨੇ ਜਿਹੜੇ ਇੱਥੇ ਹੋਣ ਵਾਲੇ ਨੇ। ਸਾਡੇ EMPLOYE housing scheme ਸੀਗੀ, ਉਹ ਰੱਦ ਕਰਤੀ ਹੈ ਪਿੱਛੇ। ਤੇ ਹਰੇਕ ਬੰਦਾ ਜਿਹੜਾ ਚੰਡੀਗੜ੍ਹ ਚ ਆਉਂਦਾ ਹੈ ਨਾ ਜੀ, ਉਹ ਆਪਣੀ ਛੱਤ ਦੀ ਇੱਛਾ ਰੱਖਦਾ ਹੈ, ਕਿਉਂਕਿ ਉਹ ਇਸ ਸ਼ਹਿਰ ਨੂੰ ਤੀਹ ਚਾਲੀ ਸਾਲ ਆਪਣੇ ਦਿੰਦਾ ਹੈ ਜ਼ਿੰਦਗੀ ਦੇ। ਉਹ ਇਸ ਉਹਨਾਂ ਨੂੰ ਆਪਣੀ ਛੱਤ ਜਿਹੜੀ ਹੈ ਨੋਮੀਨਲ ਰੇਟਾਂ ਤੇ ਮਿਲਣੀ ਚਾਹੀਦੀ ਹੈ। ਇਹਨਾਂ ਨੇ ਇੱਕ ਲੱਖ ਬਿਆਸੀ ਹਜ਼ਾਰ ਫਾਰਮ ਕਿਰਾਏਦਾਰਾਂ ਤੋਂ ਭਰਾਇਆ ਸੀ ਵੀ ਅਸੀਂ ਉਹਨਾਂ ਨੂੰ ਛੱਤ ਦਵਾਂਗੇ, ਕਿੱਥੇ ਕੋਈ ਛੱਤਾਂ ਨਹੀਂ ਮਿਲੀਆਂ।
ਈਵੀਐਮ ਨੂੰ ਬੈਨ ਕੀਤਾ ਜਾਵੇ, ਵਿਰੋਧੀ ਪਾਰਟੀਆਂ ਜਿਹੜੀਆਂ ਕਹਿੰਦੀਆਂ ਬੈਨ ਕੀਤਾ ਜਾਵੇ, ਬੀਜੇਪੀ ਵਾਲੇ ਕਹਿੰਦੇ ਆ ਕਿ ਸਾਡੀ ਈਵੀਐਮ ਜਿਹੜੀ ਹੈ ਬਿਲਕੁਲ ਸੇਫ ਐਂਡ ਸਾਊਂਡ ਹੈ।
ਜੀ
ਤੁਹਾਡਾ ਇਸ ਬਾਰੇ ਕੀ ਕਹਿਣਾ?
ਬਿਲਕੁਲ ਜੀ, ਬੈਲਟ ਪੇਪਰ ਨਾਲ ਵਧੀਆ। ਪਹਿਲਾਂ ਵੀ ਇਲੈਕਸ਼ਨ ਹੁੰਦੇ ਸੀ, ਅਸੀਂ ਵੀ ਕਹਾਂਗੇ ਕਿ ਬੈਲਟ ਪੇਪਰ ਨਾਲ ਇਲੈਕਸ਼ਨ ਹੋਣੇ ਚਾਹੀਦੇ। ਸਾਰਿਆਂ ਨੂੰ ਮੈਂ ਇਹ ਵੀ ਭਰੋਸਾ ਦਵਾਉਂਦਾ ਕਿ ਜਿਹੜਾ ਤੁਸੀਂ ਮੇਰੇ ਤੇ ਭਰੋਸਾ ਜਤਾਇਆ ਹੈ, ਮੈਂ ਉਹਦੇ ਤੇ ਪੂਰਨ ਰੂਪ ਵਿੱਚ ਜਿੱਤ ਦਰਜ ਕਰਕੇ ਤੁਹਾਡੇ ਕੋਲ ਆਵਾਂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਵਾਗਤ ਕਰਦਾ ਹਾਂ ਚੈਨਲ ਸੱਤ ਦੇ ਵਿੱਚ। ਮੈਂ ਮਨੀ ਅੱਜ ਤੁਹਾਨੂੰ ਗੱਲਬਾਤ ਕਰਾਂਗਾ ਲੋਕ ਸਭਾ ਦੇ ਇਲੈਕਸ਼ਨ ਦੇ ਬਾਰੇ। ਟਰਾਈ ਸਿਟੀ ਦੇ ਵਿੱਚ ਅੱਜ ਇੱਕ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਨਾਉਂਸ ਕਰ ਦਿੱਤਾ ਗਿਆ ਹੈ ਆਪਣਾ ਚਿਹਰਾ, ਜਿਨ੍ਹਾਂ ਦਾ ਨਾਮ ਹੈ ਹਰਦੀਪ ਸਿੰਘ। ਆਓ ਅੱਜ ਇਹਨਾਂ ਨਾਲ ਗੱਲਬਾਤ ਕਰੀਏ ਹਰਦੀਪ ਸਿੰਘ ਨਾਲ ਐਕਸਕਲੂਸਿਵ ਸੱਤ ਚੈਨਲ ਦੇ ਵਿੱਚ। ਭਾਈ, ਬਹੁਤ ਬਹੁਤ ਮੁਬਾਰਕਾਂ, ਅਕਾਲੀ ਦਲ ਵੱਲੋਂ ਤੁਹਾਨੂੰ ਲੋਕ ਸਭਾ ਦੀ ਸੀਟ ਮਿਲੀ।
ਧੰਨਵਾਦ ਜੀ, ਧੰਨਵਾਦ। ਤੁਹਾਡੇ ਥਰੂ ਮੈਂ ਆਪਣੀ ਸੀਨੀਅਰ ਲੀਡਰਸ਼ਿਪ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਔਰ ਸਮੁੱਚੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਪਿੰਡ ਦੇ ਮੁੰਡੇ ਨੂੰ ਚੁਣ ਕੇ ਐਮਪੀ ਦਾ ਉਮੀਦਵਾਰ ਬਣਾਇਆ। ਤੇ ਸਾਰਿਆਂ ਨੂੰ ਮੈਂ ਇਹ ਵੀ ਭਰੋਸਾ ਦਵਾਉਂਦਾ ਕਿ ਜਿਹੜਾ ਤੁਸੀਂ ਮੇਰੇ ਤੇ ਭਰੋਸਾ ਜਤਾਇਆ ਹੈ, ਮੈਂ ਉਹਦੇ ਤੇ ਪੂਰਨ ਰੂਪ ਵਿੱਚ ਜਿੱਤ ਦਰਜ ਕਰਕੇ ਤੁਹਾਡੇ ਕੋਲ ਆਵਾਂਗਾ।
ਭਾਈ, ਅੱਜ ਕੱਲ੍ਹ ਬਹੁਤ ਵੱਡਾ ਮੁ- ਮੁੱਦਾ ਉੱਠ ਰਿਹਾ ਹੈ ਈਵੀਐਮ ਦਾ, ਕਿ ਈਵੀਐਮ ਨੂੰ ਬੈਨ ਕੀਤਾ ਜਾਵੇ।
ਜੀ
ਵਿਰੋਧੀ ਪਾਰਟੀਆਂ ਜਿਹੜੀਆਂ ਕਹਿੰਦੀਆਂ ਬੈਨ ਕੀਤਾ ਜਾਵੇ, ਬੀਜੇਪੀ ਵਾਲੇ ਕਹਿੰਦੇ ਆ ਕਿ ਸਾ ਈਵੀਐਮ ਜਿਹੜੀ ਹੈ ਬਿਲਕੁਲ ਸੇਫ ਐਂਡ ਸਾਊਂਡ ਹੈ।
ਜੀ ਜੀ ਬਿਲਕੁਲ ਜੀ, ਬੈਲਟ ਪੇਪਰ ਨਾਲ ਵਧੀਆ।
ਤੁਹਾਡਾ ਇਸ ਬਾਰੇ ਕੀ ਗੱਲ?
ਪਹਿਲਾਂ ਵੀ ਇਲੈਕਸ਼ਨ ਹੁੰਦੇ ਸੀ, ਅਸੀਂ ਵੀ ਕਹਾਂਗੇ ਕਿ ਬੈਲਟ ਪੇਪਰ ਨਾਲ ਇਲੈਕਸ਼ਨ ਹੋਣੇ ਚਾਹੀਦੇ ਨੇ ਜੀ।
ਭਾਈ, ਇੱਕ ਮੁੱਦਾ ਬਹੁਤ ਉੱਠ ਰਿਹਾ ਹੈ ਕਿਸਾਨਾਂ ਦਾ।
ਜੀ।
ਹੁਣ ਹਾਲਾਂਕਿ ਕਿਸਾਨ ਦੋ ਪੁਆਇੰਟ ਜ਼ੀਰੋ ਧਰਨਾ ਵੀ ਚੱਲਿਆ ਹੈ, ਚੱਲ ਚੱਲ- ਹਾਲੇ ਵੀ ਚੱਲ ਰਿਹਾ ਹੈ।
ਜੀ ਬਿਲਕੁਲ
ਤੁਸੀਂ ਉਹਦੇ ਬਾਰੇ ਕੀ ਗੱਲ ਕਰੋਗੇ?
ਬਿਲਕੁਲ ਜੀ, ਕਿਸਾਨੀ ਅੰਦੋਲਨ ਕਰਕੇ ਹੀ ਜੇ ਅੱਜ ਅਸੀਂ ਖੜੇ ਹਾਂ ਇੱਥੇ ਸਮਝੌਤਾ ਤੋੜ ਕੇ, ਤਾਂ ਕਿਸਾਨਾਂ ਕਰਕੇ ਹੀ ਖੜੇ ਹਾਂ ਨਾ ਜੀ। ਸਾਡੇ ਅਸੂਲਾਂ ਦੀ ਲੜਾਈ ਸੀ ਤਾਂ ਅਸੀਂ ਸਮਝੌਤੇ ਨੂੰ ਉਹਨੂੰ ਸਮਝੌਤੇ ਤੋਂ ਬਾਹਰ ਆਏ ਹਾਂ। ਅਸੀਂ ਕਿਸਾਨਾਂ ਦੀ ਤੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਸੀਂ ਹਮੇਸ਼ਾ ਖੜੇ ਹਾਂ ਔਰ ਖੜੇ ਰਹਾਂਗੇ।
ਤੇ ਇੱਕ ਭਾਈ, ਚੰਡੀਗੜ੍ਹ ਤੇ ਤੁਹਾਨੂੰ ਸੀਟ ਮਿਲੀ ਹੈ, ਚੰਡੀਗੜ੍ਹ ਬਹੁਤ ਸਾਫ਼ ਸੁਥਰਾ ਮੰਨਿਆ ਜਾਂਦਾ ਹੈ, ਤੇ ਤੁਸੀਂ ਲੋਕਾਂ ਵਾਸਤੇ ਕੀ ਕਰੋਗੇ ਚੰਡੀਗੜ੍ਹ ਜੇ ਤੁਸੀਂ ਜਿੱਤ ਕੇ ਆਉਂਦੇ ਹੋ?
ਚੰਡੀਗੜ੍ਹ ਦੇ ਵਿੱਚ ਬਹੁਤ ਸਾਰੇ ਕੰਮ ਹੋਣ ਵਾਲੇ ਨੇ। ਪੰਜਾਬੀ ਮਾਂ ਬੋਲੀ ਨੂੰ ਉਜਾੜ ਕੇ, ਅਠਾਈ ਪਿੰਡ ਜਿਹੜੇ ਪੰਜਾਬੀ ਬੋਲਦੇ ਸੀ ਉਹਨਾਂ ਨੂੰ ਉਜਾੜ ਕੇ ਚੰਡੀਗੜ੍ਹ ਵਸਾਇਆ ਗਿਆ ਹੈ ਤੇ ਚੰਡੀਗੜ੍ਹ ਦੇ ਉਦੋਂ ਦੀ ਅੰਗਰੇਜ਼ੀ ਲਾਗੂ ਕਰੀ ਹੋਈ ਹੈ। ਕਿਹੜਾ ਇੱਥੇ ਅੰਗਰੇਜ਼ ਦਾ ਪੁੱਤ ਹੈ ਜੀ? ਇਸ ਕਰਕੇ ਪੰਜਾਬੀ ਮਾਂ ਬੋਲੀ ਦਾ ਪੁੱਤ ਹਾਂ, ਪੰਜਾਬੀ ਮਾਂ ਬੋਲੀ ਵਾਸਤੇ ਡਟ ਕੇ ਪੰਜਾਬੀ ਮਾਂ ਬੋਲੀ ਦੇ ਨਾਲ ਖੜਾਂਗਾ, ਪਿੰਡਾਂ ਵਾਲਿਆਂ ਦੇ ਨਾਲ ਖੜਾਂਗਾ, ਜਿਨ੍ਹਾਂ ਨੇ ਆਪਣਾ ਜਿਨ੍ਹਾਂ ਦੀਆਂ ਜ਼ਮੀਨਾਂ ਕੌਡੀਆਂ ਦੇ ਭਾਅ ਖਰੀਦੀਆਂ ਗਈਆਂ ਪਹਿਲਾਂ, ਔਰ ਫਿਰ ਡੈਰੀ ਦਾ ਕਿੱਤਾ ਡੈਰੀ ਦਾ ਕਿੱਤਾ ਵੀ ਖੋਹ ਲਿਆ ਗਿਆ ਔਰ ਉਹਨਾਂ ਦੇ ਟੈਕਸ ਲਾਏ ਜਾ ਰਹੇ ਹੈ, ਔਰ ਜਿਹੜਾ ਸਾਡਾ ਲੈਂਡ ਪੂਲਿੰਗ ਦਾ ਜਿਹੜਾ ਇੱਥੋਂ ਦਾ ਹੈਗਾ, ਉਹਨਾਂ ਦੇ ਰੇਟ ਬੜੇ ਘੱਟ ਨੇ। ਪੰਜਾਬ ਦੇ ਅਕੋਰਡਿੰਗਲੀ ਪੰਜਾਬ 'ਚ ਕਈ ਕਰੋੜ ਮਿਲਦਾ ਏ, ਇੱਥੇ ਸਿਰਫ ਡੇਢ ਕਰੋੜ ਰੁਪਏ 'ਚ ਸਾਰ ਦਿੰਦੇ ਆ। ਇਸ ਕਰਕੇ ਮੁੱਦੇ ਨੇ। ਹਾਊਸਿੰਗ ਬੋਰਡ ਦਾ ਬਹੁਤ ਵੱਡਾ ਮੁੱਦਾ ਏ। ਜਿਹੜਾ ਸਾਡਾ ਇੱਥੇ ਇੰਡਸਟਰੀ ਏਰੀਆ ਦਾ, ਇੰਡਸਟਰੀ ਬਹੁਤ ਘੱਟ ਹੈ ਇੱਥੇ। I T ਹੱਬ ਬਣਨਾ ਚਾਹੀਦਾ ਹੈ ਇੱਥੇ, ਜਿਵੇਂ ਕਿ ਸਾਡੇ ਬੱਚੇ ਬਾਹਰ ਜਾਂਦੇ ਨੇ, ਬੰਗਲੌਰ ਜਾਂਦੇ ਨੇ, ਇੰਦੌਰ ਜਾਂਦੇ ਨੇ, ਨੋਇਡਾ ਜਾਂਦੇ ਨੇ, ਗੁੜਗਾਵਾਂ ਜਾਂਦੇ ਨੇ, ਇਹ ਇੱਥੇ ਹੀ ਇਹਨਾਂ ਨੂੰ ਰੋਜ਼ਗਾਰ ਮਿਲ ਸਕੇ। ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਡਿਸੇਬਲ ਪੈਨਸ਼ਨ ਬਹੁਤ ਸਾਲਾਂ ਤੋਂ ਨਹੀਂ ਵਧੀ, ਇਹਨੂੰ ਇਹਨੂੰ ਡਬਲ ਇਹਨੂੰ ਡਬਲ ਕਰਾਉਣ ਕਰਾਵਾਂਗੇ। ਸ਼ਗਨ ਸਕੀਮ ਨਹੀਂ ਹੈ ਚੰਡੀਗੜ੍ਹ ਦੇ ਅੰਦਰ, ਸ਼ਗਨ ਸਕੀਮ ਲਾਗੂ ਕਰਾਵਾਂਗੇ। ਇਹੋ ਜਿਹੇ ਬਹੁਤ ਸਾਰੇ ਮੁੱਦੇ ਨੇ। ਜਿਹੜਾ ਨੌਜਵਾਨਾਂ ਵਾਸਤੇ ਜਿਹੜਾ ਖੇਡ ਪਾਲਿਸੀ ਆ, ਉਹ ਵਧੀਆ ਕਰਾਂਗੇ ਕਿ ਜਿਹੜੇ ਸਾਡੇ ਨੌਜਵਾਨ ਹੈ ਇੱਥੋਂ ਮੈਡਲ ਲੈ ਕੇ ਆਉਂਦੇ ਚੰਡੀਗੜ੍ਹ ਵੱਲੋਂ, ਉਹਨਾਂ ਨੂੰ ਨੌਕਰੀ ਮਿਲ ਸਕੇ, ਉਹਨਾਂ ਨੂੰ ਜਿਹੜਾ ਹੈ ਕੈਸ਼ ਰਿਵਾਰਡ ਮਿਲ ਸਕੇ। ਹਰੇਕ ਵਾਸਤੇ ਅਸੀਂ, ਹਰੇਕ ਵਰਗ ਵਾਸਤੇ ਅਸੀਂ ਕੰਮ ਕਰਾਂਗੇ। ਮਾਲਕਾਨਾ ਹੱਕ ਜਿਹੜਾ ਕਲੋਨੀਆਂ ਦੇ ਵਿੱਚ ਲੋਕ ਰਹਿੰਦੇ ਨੇ, ਉਹ ਹਲੇ ਤੱਕ ਉਹ ਕਿਰਾਇਆ ਲੀਜ਼ ਤੇ ਚੱਲੀ ਜਾਂਦੇ ਨੇ, ਉਹਨਾਂ ਨੂੰ ਮਾਲਕਾਨਾ ਹੱਕ ਕਿਵੇਂ ਦਿਵਾਉਣਾ ਹੈ। ਫਲੋਰ ਵਾਈਜ਼ ਰਜਿਸਟਰੀ ਦਾ ਮਸਲਾ ਹੈ ਬਹੁਤ ਵੱਡਾ, ਜਿਹੜੀ ਇੱਥੇ ਫਲੋਰ ਵਾਈਜ਼ ਰਜਿਸਟਰੀ ਬੰਦ ਹੋਈ ਹੋਈ ਆ, ਉਹਦੇ ਤੇ ਅਸੀਂ ਕਾਨੂੰਨੀ ਮਾਹਰਾਂ ਨਾਲ ਗੱਲ ਕਰਕੇ ਉਹਦੇ ਵਿੱਚ ਵੀ ਅੱਗੇ ਵਧਾਂਗੇ।
ਇੱਥੇ ਚੰਡੀਗੜ੍ਹ ਦੇ ਅੰਦਰ ਨਾ ਜੀ ਪਾਲਿਸੀ ਵਰਕ ਤੇ ਕੰਮ ਨਹੀਂ ਹੋਇਆ। ਪਾਲਿਸੀ ਹੁੰਦੀ ਹੈ ਲੋਕਾਂ ਵਾਸਤੇ, ਲੋਕਾਂ ਨੂੰ ਤੰਗ ਕਰਨ ਵਾਸਤੇ ਨਹੀਂ ਹੁੰਦੀ। ਲੋਕਾਂ ਦੀ ਸਹੂਲਤਾਂ ਵਾਸਤੇ ਪਾਲਿਸੀਆਂ ਬਣਦੀਆਂ ਨੇ ਔਰ ਪਾਲਿਸੀਆਂ ਨੂੰ ਅਮੈਂਡ ਕਰਿਆ ਜਾਂਦਾ ਹੈ ਲੋਕਾਂ ਦੀ ਸਹੂਲਤ ਵਾਸਤੇ। ਉਹ ਪਾਲਿਸੀ ਤੇ ਵੱਡੇ ਬੜੇ ਲੰਬੇ ਸਮੇਂ ਤੋਂ ਕੋਈ ਕੰਮ ਹੀ ਨਹੀਂ ਕਰਿਆ ਗਿਆ। ਜਿਹੜਾ ਨੁਮਾਇੰਦਾ ਇੱਥੋਂ ਜਾਂਦਾ ਹੈ, ਉਹ ਚੰਡੀਗੜ੍ਹ ਦੀ ਗੱਲ ਹੀ ਨਹੀਂ ਕਰਦਾ ਉੱਥੇ ਜਾ ਕੇ। ਮੈਂ ਚੰਡੀਗੜ੍ਹ ਦੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਜਿਹੜਾ ਇਸ ਵਾਰ ਦਾ ਇਲੈਕਸ਼ਨ ਹੈ, ਇਹਨੂੰ ਜਿਹੜਾ ਹੈਗਾ ਕੇਂਦਰ ਦਾ ਨਾਂ ਬਣਾ ਕੇ ਤੁਸੀਂ ਚੰਡੀਗੜ੍ਹ ਨੂੰ ਦੇਖ ਕੇ ਇਹਨੂੰ ਵੋਟ ਪਾਉਣ ਦੀ ਲੋੜ ਹੈ, ਜਿਹੜਾ ਤੁਹਾਡੀ ਗੱਲ ਕਰ ਸਕੇ ਬੰਦਾ।
ਭਾਈ, ਤੁਸੀਂ ਚੰਡੀਗੜ੍ਹ ਦੀ ਗੱਲ ਕਰ ਰਹੇ ਹੋ, ਸਭ ਤੋਂ ਮੇਨ ਮੁੱਦਾ ਆਪਾਂ ਸਾਡੀ ਟੀਮ ਕੱਲ ਡੱਡੂ ਮਾਜਰੇ ਸਰਵੇ ਕਰਕੇ ਆਈ ਹੈ।
ਜੀ ਜੀ।
ਉਹਨਾਂ ਦਾ ਸਭ ਤੋਂ ਵੱਡਾ ਮੁੱਦਾ ਜਿਹੜਾ ਹੈਗਾ, ਉਹ ਕਹਿੰਦੇ ਕੂੜੇ ਦਾ ਦਾ ਪਹਾੜ ਬਣਿਆ ਹੋਇਆ ਹੈ ਤੇ ਸਾਡੀਆਂ ਸਾਨੂੰ ਸਾਡੇ ਘਰਾਂ ਦੇ ਮੁੰਡਿਆਂ ਨੂੰ ਕੁੜੀਆਂ ਤੱਕ ਨਹੀਂ ਮਿਲ ਰਹੀ, ਜੋ ਪਹਾੜ ਦਾ ਹਾਲ ਹੈ, ਬਦਬੂ ਫੈਲੀ ਹੋਈ ਹੈ, ਕੈਂਸਰ ਦਾ ਘਰ ਹੈ।
ਜੀ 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 ਜੀ।
ਉਸ ਬਾਰੇ ਤੁਸੀਂ ਕੀ ਕਹੋਗੇ?
ਡੰਪਿੰਗ ਗਰਾਊਂਡ ਦਾ ਕੰਮ ਚੱਲ ਵੀ ਰਿਹਾ ਹੈ ਔਰ ਉਹਦੇ ਉਸ ਤੋਂ ਬਾਅਦ ਅਸੀਂ ਸਾਰੇ ਕਾਉਂਸਲਰ ਸਾਹਿਬਾਨਾਂ ਨੇ ਮਿਲ ਕੇ ਇੱਕ ਹੋਰ ਪ੍ਰੋਜੈਕਟ ਪਾਸ ਕਰਿਆ ਹੋਇਆ ਤੇ ਉਹ ਪ੍ਰੋਜੈਕਟ ਇੱਥੇ ਲੱਗਣ ਵਾਲਾ ਹੈ। ਥੋੜੇ ਟਾਈਮ 'ਚ ਜਿਹੜਾ ਹੈ ਤੇ ਨਿਜਾਤ ਮਿਲ ਜਾਏਗੀ।
ਇੱਕ ਚੰਡੀਗੜ੍ਹ ਦਾ ਮੁੱਦਾ ਹੋਰ ਵੀ ਹੈ ਰੋਜ਼ਗਾਰ ਨੂੰ ਲੈ ਕੇ ਕਿ ਜਿਹੜੇ ਆਊਟਸੋਰਸ ਤੇ ਮੁੰਡੇ ਲੱਗੇ ਆ ਸਾਰੇ, ਉਹ ਕਈ ਸਾ- ਪਿਛਲੇ ਦਸ ਸਾਲਾਂ ਤੋਂ ਵੇਟ ਕਰ ਰਹੇ ਆ।
ਜੀ ਜੀ
ਪਿਛਲੀ ਸਰਕਾਰ ਆਈ ਸੀ, ਉਹ ਵੀ ਕਹਿੰਦੀ ਸੀ ਤੁਹਾਨੂੰ ਪੱਕੇ ਕਰਾਂਗੇ, ਨੌਕਰੀਆਂ ਦੇਵਾਂਗੇ, ਬਟ ਜੋ ਹਾਲ ਇਸ ਟਾਈਮ ਸਰਕਾਰ ਦਾ ਚੱਲ ਰਿਹਾ ਹੈ, ਉਹ ਸਰਕਾਰੀ ਮਹਿਕਮੇ ਸਾਰੇ ਵੇਚਣ ਨੂੰ ਫਿਰਦੇ ਆ।
ਬਿਲਕੁਲ ਸਟੇਟਾਂ ਦੀ ਤਰਜ਼ ਤੇ ਜਿਹੜਾ ਹੈ ਨਾ, ਜਿਵੇਂ ਸਟੇਟਾਂ ਦੇ ਵਿੱਚ ਕੁਝ ਸਾਲਾਂ ਬਾਅਦ, ਅੱਠ ਦਸ ਸਾਲਾਂ ਬਾਅਦ ਬੱਚੇ ਪੱਕੇ ਕਰ ਲਏ ਜਾਂਦੇ ਨੇ। ਹੁਣ ਉਹਨਾਂ ਦਾ ਕੀ ਕਸੂਰ ਆ ਜਿਹੜੇ ਪੰਦਰਾਂ ਪੰਦਰਾਂ ਸਾਲ ਤੋਂ ਵਿਚਾਰੇ ਡਿਪਾਰਟਮੈਂਟਾਂ 'ਚ, ਹੁਣ ਤਾਂ ਉਹ ਕਿਸੇ ਹੋਰ ਪਾਸੇ ਇੰਟਰਵਿਊ ਦੇਣ ਵਾਸਤੇ ਵੀ ਨਹੀਂ ਲੱਗ ਰਹੇ, ਓਵਰ ਏਜ ਹੋ ਗਈ ਹੈ। ਉਹਨਾਂ ਨੂੰ ਪੱਕੇ ਕਰਨਾ ਚਾਹੀਦਾ ਸਰਕਾਰ ਨੂੰ ਪੂਰਨ ਰੂਪ ਵਿੱਚ। ਉਸ ਤੇ ਵੀ ਕੋਈ ਪਾਲਿਸੀ ਬਣਾ ਕੇ ਉਹਨਾਂ ਨੂੰ ਪੱਕੇ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਤੇ ਤੁਸੀਂ ਇਹਨਾਂ ਦੀ ਆਵਾਜ਼ ਚੱਕੋਗੇ ਪਾਰਲੀਮੈਂਟ 'ਚ?
ਬਿਲਕੁਲ ਚੱਕਾਂਗੇ ਜੀ। ਜੇ ਅਸੀਂ ਇਹ ਮੇਰੇ ਪਰਿਵਾਰ ਨੇ ਹਮੇਸ਼ਾ ਲੋਕਾਂ ਦੇ ਹੱਕ 'ਚ ਆਵਾਜ਼ ਚੱਕੀ ਹੈ, ਤਾਂ ਹੀ ਇੱਕੋ ਵਾਰਡ ਤੋਂ ਸਾਡੇ ਪਰਿਵਾਰ ਦੇ ਪੰਜ ਵਾਰ ਪਰਿਵਾਰ ਨੂੰ ਸਾਨੂੰ ਜਿਤਾਇਆ ਹੈ ਇੱਕੋ ਥਾਂ ਤੋਂ, ਔਰ ਮੈਂ ਤਿੰਨ ਵਾਰ ਲਗਾਤਾਰ ਇਸੇ ਥਾਂ ਤੋਂ ਬਣ ਕੇ ਆਇਆ। ਇਹ ਤੋਂ ਪਹਿਲਾਂ ਮੇਰੇ ਭਰਾ ਰਹੇ ਨੇ, ਮੇਰੇ ਪਿਤਾ ਜੀ ਰਹੇ ਨੇ। ਲੋਕ ਚਾਹੁੰਦੇ ਨੇ, ਲੋਕਾਂ ਵਾਸਤੇ ਅਸੀਂ ਕੰਮ ਕਰਦੇ ਹਾਂ, ਨਹੀਂ ਇੱਕ ਤੋਂ ਬਾਅਦ ਦੂਜੀ ਵਾਰ ਕੋਈ ਨਹੀਂ ਬਣਾਉਂਦਾ। ਲੋਕਾਂ ਵਾਸਤੇ ਕੰਮ ਕਰੀਦਾ ਏ। ਚੰਡੀਗੜ੍ਹ ਰੋਜ਼ ਫੈਸਟੀਵਲ ਤੇ ਪਾਰਕਾਂ ਦਾ ਕੰਪੀਟੀਸ਼ਨ ਹੁੰਦਾ ਏ। ਹਰੇਕ ਸਾਲ ਮੇਰਾ ਪਾਰਕ ਪਹਿਲੇ ਦੂਜੇ ਨੰਬਰ ਤੇ ਆਉਂਦਾ। ਇਸ ਵਾਰ ਮੇਰੇ ਦੋ ਪਾਰਕ ਆਏ ਨੇ, ਜਿਹੜਾ ਇੱਕ ਦੂਜੇ ਨੰਬਰ ਤੇ ਆਇਆ, ਇੱਕ ਚੌਥੇ ਨੰਬਰ ਤੇ ਆਇਆ, ਹਰਬਲ ਪਾਰਕ ਕਰਕੇ। ਅਸੀਂ ਕੰਮ ਕਰਦੇ ਹਾਂ, ਹਰਦੀਪ ਸਿੰਘ ਦੀ ਪਛਾਣ ਕੰਮ ਹੈ।
ਸਰ, ਤੁਸੀਂ ਇੱਕ ਗੱਲ ਕੀਤੀ ਹੈ ਕਿ I T park ਲਿਆਇਆ ਜਾਵੇ, I T technology ਲਿਆਈ ਜਾਵੇ। ਬੀਜੇਪੀ ਕਹਿੰਦੀ ਹੈ, ਉਹਨਾਂ ਨੇ ਆਪਣੇ ਮੈਨੀਫੈਸਟੋ 'ਚ ਲਿਖਿਆ ਵੀ ਹੈ ਕਿ ਏ ਆਈ ਟੈਕਨੋਲੋਜੀ ਆਪਾਂ ਚੰਡੀਗੜ੍ਹ ਤੇ ਸਭ ਤੋਂ ਪਹਿਲਾਂ ਲਾਗੂ ਕਰਾਂਗੇ।
ਦੇਖੋ, ਸਭ ਤੋਂ ਪਹਿਲਾਂ ਲਾਗੂ ਕਰਾਂਗੇ। ਦਸ ਸਾਲ ਤੋਂ ਕਿੱਥੇ ਸੀਗੇ ਜੀ ਉਹ?
ਦਸ ਸਾਲ ਤੋਂ ਕਿੱਥੇ ਸੀਗੇ ਉਹ? ਉਹਨਾਂ ਨੇ ਤਾਂ ਉਹ ਤਾਂ ਉਹਨਾਂ ਦੀ ਨਾ ਪਾਰਟੀ ਨੇ ਹੀ ਆਪਣੇ ਕੰਮਾਂ ਉਹਨਾਂ ਨੇ ਉਹਨਾਂ ਨੇ ਮੋਹਰ ਲਾ ਦਿੱਤੀ ਕਿ ਚੰਡੀਗੜ੍ਹ ਦੇ ਵਿੱਚ ਦੋ ਵਾਰ ਜਿੱਤਣ ਵਾਲੀ ਐਮਪੀ ਨੇ ਕੁਝ ਨਹੀਂ ਕੀਤਾ, ਤਾਂ ਹੀ ਟਿਕਟ ਕਟਿਆ ਨਾ। ਨਹੀਂ ਕਿਹੜੇ ਬੰਦੇ ਦਾ ਟਿਕਟ ਕੱਟਦਾ ਹੈ ਜਿਹੜਾ ਦੋ ਵਾਰ ਜਿੱਤਿਆ ਹੋਵੇ?
ਬਟ ਸੰਜੇ ਟੰਡਨ ਜੀ ਦਾ ਕਹਿਣਾ ਹੈ ਕਿ ਕਿਰਨ ਖੇਰ ਜੀ ਦੀ ਤਬੀਅਤ ਠੀਕ ਨਹੀਂ ਹੈ, ਇਸ ਕਰਕੇ ਮੈਨੂੰ ਖੜਾ ਕੀਤਾ ਗਿਆ ਤੇ ਉਹਨਾਂ ਦਾ ਮੈਂ ਪਾਰਟੀ ਦਾ ਸਮਾਨ।
ਬਿਲਕੁਲ ਜੀ ਬਿਲਕੁਲ, ਤੁਸੀਂ ਸੰਜੇ ਟੰਡਨ ਜੀ ਦੀ ਗੱਲ ਤੇ ਅਸੀਂ ਫੁੱਲ ਚੜਾਉਂਦੇ ਹਾਂ, ਕੋਈ ਗੱਲ ਨਹੀਂ। ਦਸ ਸਾਲ ਜੇ ਕਿਰਨ ਖੇਰ ਐਮਪੀ ਰਹੀ ਹੈ ਤਾਂ ਉਹਦੇ ਵਿੱਚ ਅੱਠ ਸਾਲ ਸੰਜੇ ਟੰਡਨ ਜੀ ਵੀ ਪ੍ਰਧਾਨ ਰਹੇ ਹੈ। ਜਿੰਨਾ ਕੁ ਐਮਪੀ ਜ਼ਿੰਮੇਦਾਰ ਬਣਦਾ ਹੈ ਨਾ ਜੀ, ਉਨਾ ਹੀ ਜਿਹੜਾ ਹੈ ਉਸ ਪਾਰਟੀ ਦਾ ਪ੍ਰਧਾਨ ਵੀ ਜ਼ਿੰਮੇਦਾਰ ਹੈ। ਉਹਦੀ ਵੀ ਜ਼ਿੰਮੇਦਾਰੀ ਬਣਦੀ ਹੈ ਕਿ ਜਿਹੜਾ ਮੈਂ ਮੇਰੀ ਮੇਰਾ ਸ਼ਹਿਰ ਦੀ ਐਮਪੀ, ਅਸੀਂ ਜੇ ਪਾਰਟੀ ਦੀ ਐਮਪੀ ਹੈ ਤਾਂ ਅਸੀਂ ਉਦੋਂ ਕੰਮ ਲਈਏ। ਇਹ ਕੇਂਦਰੀ ਮੰਤਰੀਆਂ ਨਾਲ ਘੁੰਮਦੇ ਤਾਂ ਹੈਗੇ, ਫੋਟੋਆਂ ਤਾਂ ਖਿਚਾਉਂਦੇ, ਪਰ ਕੰਮ ਨਹੀਂ ਕਰਾਉਂਦੇ।
ਸਰ, ਅੱਜ ਕੱਲ੍ਹ ਦੌਰ ਚੱਲ ਰਿਹਾ ਕਿ ਕਹਿੰਦੇ ਕਿ ਜਿਹੜਾ ਬੀਜੇਪੀ 'ਚ ਆ ਜੇ ਉਹ ਕਰਪਸ਼ਨ ਫ੍ਰੀ ਹੋ ਜਾਂਦਾ।
ਉਹ ਇਹਨਾਂ ਨੇ ਬਹੁਤ ਵਧੀਆ ਪਾਊਡਰ ਰੱਖਿਆ ਹੋਇਆ, ਜਿਹੜਾ ਬੀਜੇਪੀ 'ਚ ਆ ਜਾਂਦਾ ਉਹ ਸਾਫ਼ ਸੁਥਰਾ ਹੋ ਜਾਂਦਾ ਹੈ, ਜਿਹੜਾ ਦੂਜੀਆਂ ਪਾਰਟੀਆਂ 'ਚ ਰਹਿ ਜਾਂਦਾ। ਲੋਕਾਂ ਨੂੰ ਨਾ ਇੱਕ ਦਬਾਅ 'ਚ ਰੱਖਿਆ ਹੋਇਆ ਹੈ, ਲੋਕਾਂ ਦੇ ਅੰਦਰ ਗੁਬਾਰ ਹੈ ਇੱਕ, ਉਹ ਪਹਿਲੀ ਤਰੀਕ ਨੂੰ ਕੱਢਣਗੇ, ਕਿਉਂਕਿ ਡਿਕਟੇਟਰਸ਼ਿਪ ਬਹੁਤਾ ਸਮਾਂ ਨਹੀਂ ਚੱਲਦੀ।
ਤੁਹਾਨੂੰ ਲੱਗਦਾ
ਪਿਆਰ ਨਾਲ ਲੋਕਾਂ ਨੂੰ ਪਿਆਰ ਨਾਲ ਲੋਕਾਂ ਨੂੰ ਜਿੱਤਿਆ ਜਾ ਸਕਦਾ ਹੈ। ਪ੍ਰਕਿਰਤੀ ਦਾ ਅਸੂਲ ਹੈ, ਜਿੰਨਾ ਦਬਾਉਂਗੇ ਉਨਾ ਹੀ, ਸਪਰਿੰਗ ਵਾਲਾ ਕੰਮ ਹੈ, ਜਿੰਨਾ ਦਬਾਉਂਗੇ ਉਨਾ ਹੀ ਉੱਭਰੇਗਾ।
ਤੁਹਾਨੂੰ ਲੱਗਦਾ ਹੈ ਕਿ ਬੀਜੇਪੀ ਚਾਰ ਸੌ ਪਾਰ ਜਾਊਗੀ?
ਜੇ ਚਾਰ ਸੌ ਪਾਰ ਜਾਂਦੀ ਹੁੰਦੀ ਤਾਂ ਇਹ ਹਾਲਾਤ ਤਾਂ ਨਾ ਹੁੰਦੇ ਉਹਨਾਂ ਦੇ।
ਬਟ ਸਰ, ਚੰਡੀਗੜ੍ਹ ਦੇ ਹੋਰ ਵੀ ਮੁੱਦੇ ਬਥੇਰੇ ਹੈ, ਜਿੱਦਾਂ ਹੁਣ ਬੱਸ ਸਟੈਂਡ ਬਣਨੇ ਆ, ਜਿਹੜੇ ਪ੍ਰੋਜੈਕਟ ਪਾਇਲਟ ਪ੍ਰੋਜੈਕਟ ਛੇੜੇ ਹੋਏ ਆ, ਸਮਾਰਟ ਸਿਟੀ ਨੂੰ ਲੈ ਕੇ ਬਹੁਤ ਵੱਡੀ ਚੀਜ਼ਾਂ ਕੀਤੀਆਂ ਗਈਆਂ, ਬਟ ਅੱਜ ਤੱਕ ਹੋਈਆਂ ਨਹੀਂ।
ਦੇਖ ਬਹੁਤ ਮੈਂ ਤੁਹਾਨੂੰ ਕਹਿ ਰਿਹਾ ਨਾ ਕਿ ਪਾਲਿਸੀ ਮੈਟਰ ਦੇ ਅੰਦਰ ਸਾਰਾ ਕੁਝ ਆ ਜਾਂਦਾ ਹੈ। ਬਹੁਤ ਸਾਰੇ ਪਾਲਿਸੀ ਮੈਟਰ ਨੇ ਜਿਹੜੇ ਇੱਥੇ ਹੋਣ ਵਾਲੇ ਹੈ। ਸਾਡੇ EMPLOYE housing scheme ਸੀਗੀ, ਉਹ ਰੱਦ ਕਰਤੀ ਹੈ ਪਿੱਛੇ। ਕਿ ਹਰੇਕ ਬੰਦਾ ਜਿਹੜਾ ਚੰਡੀਗੜ੍ਹ ਚ ਆਉਂਦਾ ਹੈ ਨਾ ਜੀ, ਉਹ ਆਪਣੀ ਛੱਤ ਦੀ ਇੱਛਾ ਰੱਖਦਾ ਹੈ, ਕਿਉਂਕਿ ਉਹ ਇਸ ਸ਼ਹਿਰ ਨੂੰ ਤੀਹ ਚਾਲੀ ਸਾਲ ਆਪਣੇ ਦਿੰਦਾ ਹੈ ਜ਼ਿੰਦਗੀ ਦੇ। ਉਹ ਇਸ ਉਹਨਾਂ ਨੂੰ ਆਪਣੀ ਛੱਤ ਜਿਹੜੀ ਹੈ ਨੋਮੀਨਲ ਰੇਟਾਂ ਤੇ ਮਿਲਣੀ ਚਾਹੀਦੀ ਹੈ। ਇਹਨਾਂ ਨੇ ਇੱਕ ਲੱਖ ਬਿਆਸੀ ਹਜ਼ਾਰ ਫਾਰਮ ਕਿਰਾਏਦਾਰਾਂ ਤੋਂ ਭਰਾਇਆ ਸੀ ਵੀ ਅਸੀਂ ਉਹਨਾਂ ਨੂੰ ਛੱਤ ਦਵਾਂਗੇ, ਕਿੱਥੇ ਕੋਈ ਛੱਤਾਂ ਨਹੀਂ ਮਿਲੀਆਂ। ਇਹ ਸਾਰੀਆਂ ਚੀਜ਼ਾਂ ਸਾਰੇ ਲੋਕ ਪੁੱਛਣਗੇ। ਇਹ ਚੰਡੀਗੜ੍ਹ ਦੇ ਲੋਕ, ਇਹ ਸਿਆਣੇ ਲੋਕ ਨੇ, ਕੋਈ ਲਾਈ ਲੱਗ ਲੋਕ ਨਹੀਂ।
ਸਰ, ਚੰਡੀਗੜ੍ਹ 'ਚ ਇੱਕ ਮੁੱਦਾ ਹੋਰ ਹੈ, ਜਿਉਂ-ਜਿਉਂ ਕੋਈ ਰਿਟਾਇਰ ਹੋ ਰਿਹਾ ਹੈ, ਪੋਸਟਾਂ ਕੋਈ ਭਰੀ ਨਹੀਂ ਜਾ ਰਹੀਆਂ, ਰਿਟਾਇਰ ਹੀ ਬੰਦੇ ਫਿਰ ਰੱਖੇ ਜਾ ਰਹੇ ਆ, ਜਿਹੜੇ ਪੜ੍ਹੇ ਲਿਖੇ ਨੌਜਵਾਨ ਆ ਉਹ ਬੇਰੁਜ਼ਗਾਰ ਬੈਠੇ।
ਨਹੀਂ ਬਿਲਕੁਲ, ਮੈਂ ਤਾਂ ਅਸੀਂ ਤਾਂ ਚਾਹਾਂਗੇ ਵੀ ਜਿਹੜੇ ਨੌਜਵਾਨਾਂ ਨੂੰ ਰੋਜ਼ਗਾਰ ਮਿਲ ਸਕੇ, ਜਿਨ੍ਹਾਂ ਦੀ ਏਜ ਹੋ ਗਈ ਹੈ, ਰਿਟਾਇਰ ਹੋ ਗਏ ਨੇ, ਉਹਨਾਂ ਹੁਣ ਆਪਣਾ ਆਪਣਾ ਆਨੰਦ ਮਾਣਨ ਜ਼ਿੰਦਗੀ ਦਾ ਜਿਹੜਾ ਰਹਿ ਗਿਆ।
ਤੁਸੀਂ ਫਿਰ ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ ਕਿ ਚੰਡੀਗੜ੍ਹ ਵਾਸਤੇ?
ਮੈਂ ਲੋਕਾਂ ਨੂੰ ਸੰਦੇਸ਼ ਦੇਣਾ ਚਾਹਾਂਗਾ ਕਿ ਚੰਡੀਗੜ੍ਹ ਨੂੰ ਦੇਖ ਕੇ ਵੋਟ ਪਾਇਓ, ਜਿਹੜਾ ਚੰਡੀਗੜ੍ਹ ਦੀ ਗੱਲ ਜਾ ਕੇ ਕੇਂਦਰ 'ਚ ਕਰ ਸਕੇ। ਇਹ ਨਾ ਕਹੇ ਕਿ ਜੇ ਮੈਂ ਕਿਰਨ ਖੇਰ ਜੀ ਕੋਲ ਗਏ ਸੀ ਮੁਲਾਜ਼ਮ ਵੀ ਇਹ ਸਾਡੀਆਂ ਮੰਗਾਂ ਨੇ, ਤੁਸੀਂ ਕੇਂਦਰ ਮੰਤਰੀ ਕੋਲ ਭੇਜ ਦਿਓ, ਗ੍ਰਹਿ ਮੰਤਰੀ ਕੋਲ, ਉਹ ਕਹਿੰਦੇ ਨਹੀਂ ਨਹੀਂ ਜੀ, ਉਹ ਤਾਂ ਮੈਨੂੰ ਮੈਂ ਮੈਨੂੰ ਤਾਂ ਡਰ ਲੱਗਦਾ ਜੀ ਉਹਨਾਂ ਤੋਂ, ਮੈਂ ਨਹੀਂ ਚਿੱਠੀ ਲਿਖ ਸਕਦੀ। ਇਹੋ ਜਿਹੇ ਐਮਪੀ ਨਾ ਬਣਾਇਓ। ਦੋ ਵਾਰ ਜਿਹੜੇ ਹੈਗੇ ਆ ਮਨੀਸ਼ ਤਿਵਾੜੀ ਜੀ, ਜਿੱਥੋਂ ਜਿੱਤੇ ਆ ਉੱਥੇ ਦੇ ਨਹੀਂ ਹੋਏ। ਲੁਧਿਆਣਿਓਂ ਜਿੱਤੇ, ਸ਼੍ਰੀ ਅਨੰਦਪੁਰ ਸਾਹਿਬ ਆ ਗਏ, ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿੱਤੇ, ਚੰਡੀਗੜ੍ਹ ਆ ਗਏ। ਰਾਜਨੀਤੀ ਉਹਨਾਂ ਨੇ ਕੇਂਦਰ ਦੀ ਕਰਨੀ ਹੈ, ਪਰ ਇੱਥੇ ਵਾਲੇ ਲੋਕਾਂ ਨਾਲ ਧੋਖਾ ਕਰ ਜਾਣਗੇ। ਲੋਕ ਅਵੇਅਰ ਰਹਿਣ ਇਸ ਚੀਜ਼ ਤੋਂ।
ਆਮ ਪਾਰਟੀ ਦਾ ਇੱਥੇ ਸਰ ਪ੍ਰਧਾਨ ਹੁਣ ਬਣਿਆ, ਮੇਅਰ ਸੌਰੀ, ਤੇ ਜਦੋਂ ਆਪਾਂ ਕੱਲ ਸਾਡੀ ਟੀਮ ਸਰਵੇ ਕਰਨ ਗਈ ਹੈ, ਲੋਕੀ ਉੱਥੇ ਕਹਿੰਦੇ ਪਹਿਲੇ ਬੀਜੇਪੀ ਦਾ ਕਾਲੀਆ ਜੀ ਸੀ ਮੇਅਰ ਸਾਹਿਬ, ਉਹਨਾਂ ਨੇ ਕੂੜੇ ਦੇ ਪਹਾੜ ਦਾ ਕੁਝ ਨਹੀਂ ਕੀਤਾ, ਸਾਡੇ ਨਿਆਣੇ ਜਿਹੜੇ ਆ ਜੋਬ ਤੋਂ ਪਰਾਂ ਬੈਠੇ ਆ। ਡੱਡੂ ਮਾਜਰਾ ਦੀ ਕੋਈ ਕਾਉਂਸਲਰ ਆ ਜੇ, ਕੋਈ ਐਮਪੀ ਆ ਜੇ, ਅੱਜ ਤੱਕ ਸਾਡੀ ਸੁਣਵਾਈ ਹੋਈ ਨਹੀਂ।
ਦੇਖੋ, ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਵੀ ਕ੍ਰੈਡਿਟ ਲੈਣ ਵਾਸਤੇ ਨਾ ਹੁਣ ਹਰੇਕ ਨੇ ਕਹਿਣਾ ਵੀ ਮੈਂ ਉਹ ਡੰਪਿੰਗ ਗਰਾਊਂਡ ਖਤਮ ਕਰ ਦਾਂਗਾ, ਇੱਥੇ ਕੁਛ ਨਾ ਕੁਛ। ਮੈਂ ਤੁਹਾਨੂੰ ਦੱਸ ਚੁੱਕਿਆ ਕਿ ਆਲਰੇਡੀ ਉੱਥੇ ਪਲਾਂਟ ਪਾਸ ਹੋ ਚੁੱਕਾ ਹੈ ਔਰ ਉਹ ਕਮੇਟੀ ਦਾ ਮੈਂਬਰ ਮੈਂ। ਵਾਅਦੇ ਹਰੇਕ ਨੇ ਕਰ ਦੇਣੇ ਵੀ ਅਸੀਂ ਕਰਾ ਦੇਣਾ, ਅਸੀਂ ਕਰਾ ਦਾਂਗੇ, ਅਸੀਂ ਉਹ ਕਰ ਦਾਂਗੇ। ਆਲਰੇਡੀ ਪ੍ਰੋਜੈਕਟ ਪਾਸ।
ਇਹ ਸੀਗੇ ਸਾਡੇ ਨਾਲ ਹਰਦੀਪ ਸਿੰਘ ਜੀ, ਜੋ ਤੁਹਾਨੂੰ ਚੰਡੀਗੜ੍ਹ ਦੇ ਮੁੱਦਿਆਂ ਬਾਰੇ ਗੱਲ ਕਰ ਰਹੇ ਸੀ। ਦੇਖਦੇ ਹਾਂ ਟਰਾਈ- ਅ, ਚੰਡੀਗੜ੍ਹ ਦੇ ਲੋਕ ਕੀ ਇਹਨਾਂ ਨੂੰ ਪਸੰਦ ਕਰਦੇ ਹੈ ਜਾਂ ਬੀਜੇਪੀ ਨੂੰ ਪਸੰਦ ਕਰਦੇ ਹੈ ਜਾਂ ਅਲਾਈਅੰਸ ਆਪ ਦੇ ਨਾਲ ਕਾਂਗਰਸ ਨੂੰ, ਮਨੀਸ਼ ਤਿਵਾਰੀ ਜੀ ਨੂੰ ਪਸੰਦ ਕਰਦੇ ਹਨ। ਆਉਣ ਵਾਲੇ ਟਾਈਮ 'ਚ ਚਾਰ ਜੂਨ ਨੂੰ ਇਹ ਸਭ ਪਤਾ ਲੱਗ ਜਾਊਗਾ। ਧੰਨਵਾਦ।